ਕਿ ਮੈਨੂੰ ਸੇਕ ਲੱਗੇਗਾ, ਮੈਨੂੰ ਤੜਪ ਮਹਿਸੂਸ ਹੋਵੇਗੀ। ਰੱਬ ਨੇ ਕੀੜੀ ਬਣ ਕੇ ਚੱਲ ਕੇ ਦੱਸਿਆ ਸੀ ਵੀ ਸੇਕ ਨਹੀਂ ਲੱਗਣਾ, ਆਹ ਦੇਖ ਕੀੜੀ ਵੀ ਜਿਉਂਦੀ ਹੈ। ਇਸਲਾਮ ਦੇ ਪੈਗੰਬਰਾਂ ਨੂੰ ਵੀ ਇਸ ਗੱਲ ਦਾ ਭੈ ਖਾਧਾ ਸੀ। ਉਹਨਾਂ ਨੇ ਕੇਵਲ ਆਪ ਦਾ ਦੰਦ ਸ਼ਹੀਦ ਕਰਾ ਲਿਆ ਸਰੀਰਕ ਮੌਤ ਤੋਂ ਬਚਣ ਦੀ ਖਾਤਰ। ਕਿਸੇ ਨੇ ਆਖਿਆ, ਇਬਰਾਹੀਮ ਨੇ ਆਖਿਆ ਕਿ ਮੈਨੂੰ ਇਸ ਬਲਦਿਆਂ ਅੰਗਾਰਿਆਂ ਦੇ ਉੱਪਰ ਚੱਲਣਾ ਪੈਣਾ, ਰੱਬਾ ਜੇ ਮੈਂ ਚੱਲਿਆ ਤੇ ਮੇਰੇ ਪੈਰਾਂ ਨੂੰ ਦੁੱਖ ਲੱਗੇਗਾ, ਮੇਰੇ ਪੈਰਾਂ 'ਚ ਛਾਲੇ ਪੈਣਗੇ, ਔਰ ਜੇ ਮੈਂ ਤੜਪਿਆ ਤਾਂ ਫੇਰ ਮੇਰਾ ਲੋਕਾਂ ਦਾ ਮੇਰੇ ਤੋਂ ਤੇ ਤੇਰੇ ਤੋਂ ਭਰੋਸਾ ਟੁੱਟੇਗਾ। ਕਹਿੰਦੇ ਰੱਬ ਨੇ ਉਹਨਾਂ ਬਲਦਿਆਂ ਅੰਗਾਰਿਆਂ ਨੂੰ ਫੁੱਲਾਂ ਦੇ ਵਿੱਚ ਤਬਦੀਲ ਕਰਕੇ ਰੱਖ ਦਿੱਤਾ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਪੂਰਾ ਜੀਵਨ ਦੁਨੀਆ ਦੀ ਕਿਸੇ ਸਾਖੀ ਦੇ ਵਿੱਚ ਪੜ੍ਹ ਲਓ, ਕਿਤੇ ਗੁਰੂ ਅਰਜਨ ਸਾਹਿਬ ਨੇ ਆਖਿਆ ਹੋਵੇ ਪਾਤਸ਼ਾਹ ਤੱਤੀ ਤਵੀ ਦਾ ਸੇਕ ਲੱਗੇਗਾ ਤੇ ਮੈਨੂੰ ਸੀ ਕਰਨੀ ਪੈਣੀ ਹੈ। ਕਿਤੇ ਕਿਤੇ ਇਤਿਹਾਸ 'ਚ ਆਇਆ ਹੋਵੇ ਵੀ ਤਵੀ ਠੰਡੀ ਹੋ ਗਈ।